ਕਰਕੇ ਦੇਖ ਲਓ ਇੱਕ ਵਾਰੀ, ਨਹੀਂ ਠੀਕ ਲੱਗਿਆ ਅਗਲੇ ਵਾਰੀ ਨਾ ਕਰਿਓ। ਜਿੰਨੀ ਦੇਰ ਤੱਕ ਉਹਦਾ ਫੰਗਸ ਦਾ ਲੈਵਲ, ਪਾਣੀ ਦਾ ਲੈਵਲ ਉਹ 'ਚ ਨਹੀਂ ਘਟਦਾ, ਠੰਡਾ ਗਿੱਲਾ ਬਰਸੀਮ ਜਿਹ 'ਚ ਅੱਸੀ ਪਚਾਸੀ ਪਰਸੈਂਟ ਪਾਣੀ ਹੈ, ਉਹਨੇ ਪਸ਼ੂ ਦਾ ਟੈਂਪਰੇਚਰ ਘਟਾਉਣਾ, ਪਸ਼ੂ ਦਾ ਤਾਪਮਾਨ ਘਟਾਉਣਾ, ਪਸ਼ੂ ਦਾ ਗਲੂਕੋਸ ਲੈਵਲ ਘਟਾਉਣਾ, ਪਸ਼ੂ ਦੀ ਬਦਹਜ਼ਮੀ ਕਰਨੀ ਹੈ। ਉਹਨੂੰ ਬਫਰ ਤੇ ਲਾਈਵ ਯੀਸਟ ਦੇਣਾ ਯਕੀਨੀ ਬਣਾਓ। ਦੇਖੋ, ਸਾਡੇ ਪਹਿਲਾਂ ਕੀ ਗੱਲ ਕਰਦੇ ਹੁੰਦੇ ਸੀ, ਅਸੀਂ ਕਹਿੰਦੇ ਸੀ ਜੀ ਵੀ ਜੇ ਤੀਹ ਕਿਲੋ ਬਰਸੀਮ ਪਾਉਣਾ ਤਾਂ ਤਿੰਨ ਕਿਲੋ ਤੂੜੀ ਪਾ ਦਿਓ ਵਿੱਚ। ਬਿਲਕੁਲ ਨਹੀਂ ਕਰਨਾ ਇੱਦਾਂ। ਇੱਕ ਤਾਂ ਬਰਸੀਮ ਹੀ ਨਹੀਂ ਪਹਿਲਾਂ ਹਜਮ ਹੋ ਰਿਹਾ, ਉੱਪਰ ਦੀ ਅਸੀਂ ਤੂੜੀ ਪਾਤੀ ਵਿੱਚ ਤਿੰਨ ਕਿਲੋ, ਨਹੀਂ ਗੱਲ ਬਣਨੀ। ਉਹ 'ਚ ਬਫਰ ਪਾਓ, ਲਾਈਵ ਯੀਸਟ ਪਾਓ ਦਸ ਗ੍ਰਾਮ ਰੋਜ਼ ਦਾ। ਥੋੜ੍ਹੇ ਦਿਨ 'ਚ ਹੀ ਤੁਸੀਂ ਦੇਖੋਗੇ ਵੀ ਤੁਹਾਡੇ ਪਸ਼ੂ ਦਾ ਪੇਟ ਸਹੀ ਰਹਿਣਾ ਸ਼ੁਰੂ ਹੋ ਗਿਆ। ਪਰ ਜ਼ਰੂਰੀ ਚੀਜ਼ ਕੀ ਹੈ? ਪਸ਼ੂ ਦੇ ਥੱਲੇ ਪਰਾਲੀ ਹੋਣੀ ਚਾਹੀਦੀ ਹੈ। ਸਾਡੇ ਨਾ ਅਸੀਂ ਗੱਦਿਆਂ 'ਤੇ ਇੰਨੇ ਜ਼ਿਆਦਾ ਨਿਰਭਰ ਹੋ ਗਏ ਵੀ ਸਾਨੂੰ ਲੱਗ ਗਿਆ ਨਾ, ਜਿਵੇਂ ਹੁਣ ਗੱਦੇ ਜਿਵੇਂ ਹੁੰਦੇ ਆ ਨਾ, ਜਿਵੇਂ ਸਾਡੇ ਗੱਡੀਆਂ ਦੇ ਟਾਇਰ ਹੁੰਦੇ ਆ, ਗੱਦੇ ਇੱਦਾਂ ਹੁੰਦੇ ਆ। ਕਦੇ ਤਾਂ ਬਦਲੇ ਜਾਣੇ ਚਾਹੀਦੇ ਆ। ਘਸ ਗਏ, ਇੱਕ ਦੇ ਦੋ ਗੱਦੇ ਬਣ ਗਏ, ਹਲੇ ਵੀ ਉਹੀ ਗੱਦਾ ਚੱਲ ਰਿਹਾ। ਉਹਦੀ ਗੁੱਡੀ ਘਸ ਗਈ, ਹਲੇ ਵੀ ਉਹੀ ਗੱਦਾ ਚੱਲ ਰਿਹਾ। ਯਾਰ ਕਿਉਂ ਬੇੜਾ ਗਰਕ ਕਰ ਰਹੇ ਅਸੀਂ ਆਪਣੇ ਪਸ਼ੂਆਂ ਦਾ? ਬਰਫ਼ ਵਰਗੇ ਠੰਡੇ ਗੱਦੇ ਜਿਹੜੇ ਪੱਥਰ ਵਰਗੇ ਸਖਤ ਹੋ ਗਏ, ਪਸ਼ੂਆਂ ਦੇ ਗੋਡੇ ਖਰਾਬ ਹੋ ਰਹੇ ਆ ਤੇ ਠੰਡ ਚੜ੍ਹ ਰਹੀ ਹੈ ਉਹਨੂੰ। ਤੁਸੀਂ ਦੇਖੋ ਤਾਂ ਸਹੀ, ਤੁਸੀਂ ਮੈਨੂੰ ਦੱਸੋ, ਜਦੋਂ ਪਸ਼ੂ ਨੂੰ ਠੰਡ ਚੜ੍ਹ ਰਹੀ ਹੈ, ਪਸ਼ੂ ਡਾਊਨ ਹੁੰਦਾ, ਅਸੀਂ ਕੀ ਕਹਿੰਦੇ ਨੇ, ਟੀਕਾ ਲਵਾ ਲਓ। ਕੀ ਜਦੋਂ ਸਾਨੂੰ ਠੰਡ ਲੱਗਦੀ ਅਸੀਂ ਟੀਕਾ ਲਵਾਉਂਦੇ ਹਾਂ ਜਾਂ ਰਜਾਈ ਲੈਂਦੇ ਹਾਂ ਜਾਂ ਹੀਟਰ ਲਾਉਂਦੇ ਹਾਂ? ਸਿੱਧੀਆਂ ਸਿੱਧੀਆਂ ਗੱਲਾਂ ਅਸੀਂ ਸਮਝਣ ਦੀ ਕੋਸ਼ਿਸ਼ ਕਿਉਂ ਨਹੀਂ ਕਰ ਰਹੇ? ਪਸ਼ੂ ਦੇ ਥੱਲੇ ਪਰਾਲੀ ਪਾਓ, ਹਵਾ ਸਿੱਧੀ ਨਾ ਲੱਗੇ, ਹੀਟਰ ਲਾ ਲਓ। ਬਿਜਲੀ ਹੁਣ ਤਾਂ ਛੇ ਛੇ ਸੌ ਯੂਨਿਟ ਹਰੇਕ ਨੂੰ ਫ੍ਰੀ ਹੈ, ਦੋ ਦੋ ਮੀਟਰ ਸਭ ਨੇ ਲਵਾਏ ਵੇ, ਸਭ ਨੂੰ ਪਤਾ ਹੈ। ਹੀਟਰ ਲਵਾ ਲਓ, ਕੁਛ ਨਹੀਂ ਫਰਕ ਪੈਣ ਲੱਗਿਆ, ਬਹੁਤ ਸਾਰੇ ਪੈਸੇ ਬਚ ਜਾਣਗੇ। ਖੁਰਾਕੀ ਮਸਲੇ ਹੈ, ਨਹੀਂ ਦਵਾਈ ਨਾਲ ਹੱਲ ਹੋਣੇ। ਗੁੜ ਸ਼ੱਕਰ ਦੀ ਵਰਤੋਂ ਯਕੀਨੀ ਬਣਾਓ। ਤਾਜ਼ੇ ਸੂਏ ਪਸ਼ੂ ਨੂੰ ਜਿੰਨੀ ਦੇਰ ਤੱਕ ਉਹ ਵਧੀਆ ਖੁੱਲ੍ਹ ਕੇ ਹੀਟ 'ਚ ਨਹੀਂ ਆ ਰਿਹਾ, ਗੱਭਣ ਨਹੀਂ ਹੋ ਰਿਹਾ, ਕਿਲੋ ਡੇਢ ਕਿਲੋ ਗੁੜ ਦੇਣਾ ਯਕੀਨੀ ਬਣਾਓ। ਕੋਈ ਢੋਲੀ ਕੇਨੀ ਗੁੜ ਦਾ ਮੁਕਾਬਲਾ ਨਹੀਂ ਕਰ ਸਕਦੀ। ਮੈਂ ਲੋਕਾਂ ਨੂੰ ਕਹਿਣਾ ਵੀ ਸ਼ੀਰਾ ਜਿਹੜਾ ਹੈਗਾ ਨਾ, ਅਸੀਂ ਕਿੱਦਾਂ ਸਾਡਾ ਇੱਕ ਸਾਡੇ ਦਿਮਾਗ 'ਚ ਇੱਦਾਂ ਵੜ ਗਿਆ ਵੀ ਸ਼ੀਰਾ ਪੰਜ ਕਿਲੋ ਛੇ ਕਿਲੋ ਤੋਂ ਵੱਧ ਪਾਉਣਾ ਹੀ ਨਹੀਂ ਫੀਡ 'ਚ। ਫਿਰ ਕੀ ਕਹਿੰਦੇ ਗਰਮ ਹੁੰਦਾ, ਉਹ ਗਰਮ ਹੀ ਤਾਂ ਚਾਹੀਦਾ। ਹੁਣ ਹੁਣ ਨਹੀਂ ਤਾਂ ਗਰਮ ਦਿਓਗੇ ਤਾਂ ਕਦੋਂ ਦਿਓਗੇ? ਸੱਤ ਅੱਠ ਦਸ ਕਿਲੋ ਤੱਕ ਸ਼ੀਰਾ ਪਾਓ। ਜੇ ਸੱਤ ਅੱਠ ਦਸ ਕਿਲੋ ਨਹੀਂ ਫੀਡ 'ਚ ਪਾ ਰਹੇ ਹੋ, ਖੁਰਲੀ ਦੇ ਵਿੱਚ ਦੋ ਢਾਈ ਕਿਲੋ ਸ਼ੀਰਾ ਚੰਗੀ ਤਰ੍ਹਾਂ ਪੱਠਿਆਂ 'ਚ ਰਲਾ ਕੇ ਵਧੀਆ ਕੁਆਲਿਟੀ ਦਾ ਪਸ਼ੂ ਨੂੰ ਦਿਓ। ਪਰ ਯਾਦ ਰੱਖੋ, ਜਦੋਂ ਸ਼ੀਰਾ ਵਰਤਣਾ, ਬਫਰ ਤੇ ਲਾਈਵ ਯੀਸਟ ਵਰਤਣਾ ਜ਼ਰੂਰੀ ਹੈ।
ਨਹੀਂ ਕੰਮ ਚੱਲਣਾ ਤੁੱਕੇ ਨਾਲ, ਵਿਗਿਆਨਕ ਸੋਚ ਅਪਣਾਉਣੀ ਪੈਣੀ ਹੈ। ਬਫਰ ਨੇ ਇਹ ਯਕੀਨੀ ਬਣਾਉਣਾ ਵੀ ਪਸ਼ੂ ਦੇ ਪੇਟ ਦਾ ਜਿਹੜਾ ਤੇਜ਼ਾਬੀਪਣ ਹੈ ਉਹ ਸਹੀ ਰਹੇ। ਤੇਜ਼ਾਬੀਪਣ ਹੈ ਪੇਟ ਦਾ ਜਿਹਨੇ ਪਸ਼ੂ ਦੇ ਸੂਏ ਘਟਾਉਣੇ ਹੈ, ਜਿਹਦੇ ਕਰਕੇ ਪਸ਼ੂ ਦੇ ਪੈਰ ਗਲਦੇ ਹੈ, ਜਿਹਦੇ ਕਰਕੇ ਫੈਟ ਘਟਦੀ ਹੈ ਸਾਡੀ, ਜਿਹਦੇ ਕਰਕੇ ਐਸ ਐਨ ਐਫ ਘਟਦੀ ਹੈ। ਹੁਣ ਲੋਕਾਂ ਲੋਕੀ ਅਕਸਰ ਸ਼ਿਕਾਇਤ ਕਰਦੇ ਆ ਸਾਡੀ ਫੈਟ ਨਹੀਂ ਪੂਰੀ ਆਉਂਦੀ, ਸਾਡੀ ਐਸ ਐਨ ਐਫ ਨਹੀਂ ਪੂਰੀ ਆਉਂਦੀ। ਇੱਕੋ ਹੀ ਕਾਰਨ ਹੈ ਵੀ ਅਸੀਂ ਪਸ਼ੂ ਨੂੰ ਬਫਰ ਪੂਰਾ ਨਹੀਂ ਦੇ ਰਹੇ। ਦੂਜੀ ਗੱਲ, ਬੜੀ ਜ਼ਰੂਰੀ ਗੱਲ ਮੈਂ ਕਰਨਾ ਚਾਹੁੰਦਾ, ਮੇਰੇ ਬੜੇ ਬੜੇ ਬਾਰ-ਬਾਰ ਮੇਰੇ ਸਾਹਮਣੇ ਮਸਲਾ ਲਿਆਂਦਾ ਗਿਆ ਇਹ। ਲੋਕ ਇਹ ਸ਼ਿਕਾਇਤ ਕਰਦੇ ਵੀ ਪਸ਼ੂ ਦੀਆਂ ਤਾਰਾਂ ਸਾਫ਼ ਨਹੀਂ ਹੈਗੀਆਂ। ਤੁਹਾਨੂੰ ਸਮੱਸਿਆ ਆਉਂਦੀ ਹੈ ਜੀ ਇਹ ਤਾਰਾਂ ਸਾਫ਼ ਨਹੀਂ ਹੈਗੀਆਂ? ਦੇਖੋ, ਇੱਕ ਮੇਰੀ ਗੱਲ ਯਾਦ ਰੱਖਿਓ, ਤਾਰਾਂ ਸਾਫ਼ ਨਾ ਹੋਣ ਦਾ ਮਤਲਬ ਕਦੇ ਨਹੀਂ ਹੈਗਾ ਵੀ ਬੱਚੇਦਾਨੀ 'ਚ ਇਨਫੈਕਸ਼ਨ ਹੈ, ਇਹ ਨਹੀਂ ਹੈਗਾ। ਜੇ ਤਾਰਾਂ ਸਾਫ਼ ਨਹੀਂ ਹੈਗੀਆਂ ਤਾਂ ਦੋ ਚੀਜ਼ਾਂ ਬੜੀਆਂ ਸਪਸ਼ਟ ਹੈ, ਇਹ ਯਾਦ ਰੱਖਿਓ, ਦੋ ਚੀਜ਼ਾਂ ਬਿਲਕੁਲ ਸਪਸ਼ਟ ਹੈ। ਪਹਿਲਾ ਕਾਰਨ ਪਸ਼ੂ 'ਚ ਲਘੂ ਤੱਤਾਂ ਦੀ ਘਾਟ ਹੈ, ਜਿਹੜਾ ਆਪਾਂ ਗੱਲ ਕਰਦੇ ਹਾਂ zinc, copper, cobalt, manganese, iodine, iron, chromium, selenium. ਦੂਜਾ ਕਾਰਨ ਕੀ ਹੈ? ਤੁਹਾਡੇ ਪਸ਼ੂ 'ਚ ਪ੍ਰੋਟੀਨ ਦੀ ਘਾਟ ਹੈ, ਵਧੀਆ ਕੁਆਲਿਟੀ ਦੀ ਖਲ ਨਹੀਂ ਪੈ ਰਹੀ, ਦਵਾਈ ਭਰਾਉਣ ਵਾਲਾ ਮਸਲਾ ਨਹੀਂ ਹੈਗਾ। ਤੀਜਾ ਕਾਰਨ ਕੀ ਹੋ ਸਕਦਾ, ਜਿਹੜਾ ਖਾਸ ਕਰਕੇ ਅੱਤ ਦੀ ਗਰਮੀ, ਜਿਹੜੀ ਸੁੱਕੀ ਗਰਮੀ ਹੁੰਦੀ ਹੈ ਜਾਂ ਅੱਤ ਦੀ ਸਰਦੀ 'ਚ ਦੇਖਿਆ ਜਾਂਦਾ, ਉਹ ਹੈਗਾ ਵੀ ਪਸ਼ੂ ਦੇ ਖੂਨ 'ਚ ਯੂਰੀਆ ਵੱਧ ਰਹੇ ਹੈ। ਉਹਦੀ ਕੀ ਪੱਕੀ ਨਿਸ਼ਾਨੀ ਹੈ ਪਸ਼ੂ ਦੇ ਖੂਨ? ਉਹਦਾ ਮਤਲਬ ਇਹ ਨਹੀਂ ਹੈਗਾ ਵੀ ਫੀਡ 'ਚ ਯੂਰੀਆ ਪਾਇਆ ਹੋਇਆ। ਫਿਰ ਮੇਰੀ ਗੱਲ ਧਿਆਨ ਨਾਲ ਸੁਣ ਲਿਓ, ਕਿਤੇ ਹੋਰ ਅਸਲੀ ਕਾਰਨ ਲੱਭੀਏ। ਜਦੋਂ ਜ਼ਿਆਦਾ ਸਰਦੀ ਪੈਂਦੀ ਹੈ ਜਾਂ ਜ਼ਿਆਦਾ ਗਰਮੀ ਪੈਂਦੀ ਹੈ, ਉਦੋਂ ਪੌਦਿਆਂ ਦੇ ਵਿੱਚ ਜਿਹੜੀ ਭੋਜਨ ਪੈਦਾ ਕਰਨ ਦੀ ਪ੍ਰਕਿਰਿਆ ਹੁੰਦੀ ਹੈ, ਜਿਹਨੂੰ ਫੋਟੋਸਿੰਥੇਸਿਸ ਕਹਿ ਦਿੰਦੇ ਅਸੀਂ, ਉਹ ਬੰਦ ਹੋ ਜਾਂਦੀ ਹੈ। ਸਾਡਾ ਪੱਕਾ ਹੀ ਹੈਗਾ ਵੀ ਬਰਸੀਮ ਥੋੜ੍ਹਾ ਜਿਹਾ ਰੁਕਿਆ ਤੇ ਯੂਰੀਆ ਪਾਤਾ ਚੱਕ ਕੇ, ਸੀਗੀ ਘਾਟ ਉਹ ਮੈਂਗਨੀਜ਼ ਦੀ, ਅਸੀਂ ਯੂਰੀਆ ਪਾਤਾ ਚੱਕ ਕੇ ਉੱਥੇ। ਉਹਦੇ ਨਾਲ ਕੀ ਹੁੰਦਾ, ਪਸ਼ੂ ਦੇ ਖੂਨ 'ਚ ਯੂਰੀਆ ਵੱਧ ਜਾਂਦਾ ਹੈਗਾ। ਉਹਦਾ ਹੱਲ ਕੀ ਹੈ? ਦੇਖੋ, ਗਲਤੀ ਕੀ ਹੁੰਦੀ ਹੈ ਵੀ ਜਦੋਂ ਤਾਜ਼ਾ ਸੂਆ ਪਸ਼ੂ ਹੈ, ਅਸੀਂ ਕੀ ਕਰਦੇ ਹਾਂ ਵੀ ਵਧੀਆ ਕੰਪਨੀ ਦੀ ਫੀਡ ਲੈ ਆਂਦੀ ਜੀ, ਕਿਉਂਕਿ ਸਾਨੂੰ ਹੁੰਦਾ ਹੁਣ ਦੁੱਧ ਕੱਢ ਲਈਏ। ਫਿਰ ਬਾਪੂ ਕਹਿੰਦਾ ਵੀ ਯਾਰ ਫੀਡ ਨਾਲ ਗੱਲ ਨਹੀਂ ਬਣਨੀ, ਖਲ ਦੀ ਬੋਰੀ ਲੈ ਕੇ ਆਉਣੀ ਹੈ ਨਾਲ, ਖਲ ਜਾਂ ਬੜੇਵੇਂ ਕੁਛ ਵੀ ਹੈ ਨਾ। ਚਲੋ ਆਪਾਂ ਕਹਿੰਦਾ ਖਲ ਦੀ ਬੋਰੀ ਲੈ ਆਂਦੀ, ਉੱਧਰੋਂ ਬਰਸੀਮ ਪੈ ਰਿਹਾ ਜਿਹਦੇ ਵਿੱਚ ਸਤਾਰਾਂ ਅਠਾਰਾਂ ਪਰਸੈਂਟ ਪ੍ਰੋਟੀਨ ਹੈ ਸਾਡੀ। ਇਹ ਸਾਰੀਆਂ ਚੀਜ਼ਾਂ 'ਚ ਪ੍ਰੋਟੀਨ ਦੀ ਮਾਤਰਾ ਜ਼ਿਆਦਾ ਹੋਣ ਕਰਕੇ ਖੂਨ ਦੇ ਵਿੱਚ ਯੂਰੀਆ ਵੱਧ ਜਾਂਦਾ। ਲੱਛਣ ਕੀ ਮਿਲੂਗਾ? ਤੁਸੀਂ ਦਵਾਈ ਭਰਾ ਭਰਾ ਹੰਭ ਜਾਂਦੇ ਹੋ, ਤਾਰਾਂ ਸਾਫ਼ ਨਹੀਂ ਹੈਗੀਆਂ। ਪਸ਼ੂ ਦੇ ਬਾਰ-ਬਾਰ ਥਣਾਂ 'ਚੋਂ ਛਿੱਦੀਆਂ ਆਉਣੀਆਂ, ਪੋਣੀ ਦੇ ਵਿੱਚ ਛਿੱਦੀਆਂ ਰਹਿ ਜਾਣੀਆਂ, ਦੁੱਧ ਪਤੀਲੇ ਦੇ ਨਾਲ ਲੱਗਣਾ, ਪਤੀਲਾ ਸਾਫ਼ ਨਾ ਹੋਣਾ, ਮਤਲਬ ਖੂਨ 'ਚ ਯੂਰੀਆ ਵਧਿਆ ਹੋਇਆ। ਟੈਸਟ ਕਰਾ ਸਕਦੇ ਹੋ ਬੰਦਿਆਂ ਲਈ ਲੈਬੋਰਟਰੀ 'ਚੋਂ, ਕੋਈ ਵੱਡੀ ਗੱਲ ਨਹੀਂ। ਜਦੋਂ ਪੱਠੇ ਪਾਤੇ, ਮੰਨ ਲਓ ਸਵੇਰੇ ਸੱਤ ਵਜੇ ਪੱਠੇ ਪਾਤੇ, ਸਾਢੇ ਅੱਠ ਨੌ ਵਜੇ ਡੇਢ ਦੋ ਘੰਟੇ ਬਾਅਦ ਉਹਦਾ ਖੂਨ ਦਾ ਸੈਂਪਲ ਟੈਸਟ ਕਰਾ ਲਓ। ਜੇ ਯੂਰੀਆ ਪੱਚੀ ਤੀਹ ਮਿਲੀਗ੍ਰਾਮ ਤੋਂ ਜ਼ਿਆਦਾ ਆ ਰਿਹਾ, ਮਤਲਬ ਕਿ ਵਧਿਆ ਹੋਇਆ। ਪਰ ਹੱਲ ਕੀ ਹੈ? ਪਹਿਲਾ ਹੱਲ ਉਹੀ ਹੈ ਵੀ ਪ੍ਰੋਟੀਨ ਦੀ ਸਿੱਧੀ ਵਰਤੋਂ ਹੈ ਜਿਹੜੀ ਫੀਡ ਸੰਤੁਲਿਤ ਪਾ ਰਹੇ ਹਾਂ ਅਸੀਂ, ਪਰ ਪ੍ਰੋਟੀਨ ਐਕਸਟਰਾ ਖਲ ਵਗੈਰਾ ਨਹੀਂ ਦੇਣੀ। ਗੁੜ ਸ਼ੱਕਰ ਜਿਹੜਾ ਹੈਗਾ ਉਹ ਦੇਣਾ, ਕਿਉਂਕਿ ਗੁੜ ਸ਼ੱਕਰ ਦੇ ਨਾਲ ਜਿਹੜਾ ਯੂਰੀਆ ਦਾ ਲੈਵਲ ਘਟਣਾ। ਊਰਜਾ ਦੀ ਵਧਾਉਣੀ, ਊਰਜਾ ਵਧਾਉਣੀ। ਤੁਸੀਂ ਆਪ ਦੇਖੋਗੇ ਜਦੋਂ ਤੁਸੀਂ ਇਹ ਚੀਜ਼ਾਂ ਕਰਨੀਆਂ ਸ਼ੁਰੂ ਕਰ ਦੋਗੇ, ਵਧੀਆ ਕੁਆਲਿਟੀ ਦਾ ਪ੍ਰੀਮਿਕਸ ਨਾਲ ਦਿਓਗੇ, ਵਧੀਆ ਕੁਆਲਿਟੀ ਦਾ ਬਫਰ ਦਿਓਗੇ, ਤੁਹਾਡੇ ਪਸ਼ੂ ਦੀਆਂ ਤਾਰਾਂ ਸਾਫ਼ ਹੋਣੀਆਂ ਸ਼ੁਰੂ ਹੋ ਜਾਣਗੀਆਂ। ਇਨਫੈਕਸ਼ਨ ਕਦੋਂ ਹੈ? ਜਦੋਂ ਜਿਹੜਾ ਪਸ਼ੂ ਦਾ ਡਿਸਚਾਰਜ ਹੈ, ਤਾਰਾਂ ਨੇ, ਉਹ ਫਟੇ ਦੁੱਧ ਵਰਗੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਉਦੋਂ ਇਨਫੈਕਸ਼ਨ ਅਸੀਂ ਕਹਿ ਸਕਦੇ ਹਾਂ। ਉਹ ਵੀ ਇਨਫੈਕਸ਼ਨ ਜਿਹੜੀ ਹੈਗੀ ਦਵਾਈਆਂ ਭਰਾਉਣ ਨਾਲ ਨਹੀਂ ਜਾਣੀ। ਤੁਸੀਂ ਉਦੋਂ ਪਸ਼ੂ ਦਾ ਸੀ ਬੀ ਸੀ ਟੈਸਟ ਕਰਾਓ। ਤੁਹਾਡੇ ਆਲੇ ਦੁਆਲੇ ਬਹੁਤ ਵਧੀਆ ਮਾਹਰ ਹੈਗੇ, ਠੀਕ ਹੈ, ਮੇਰੇ ਨਾਲ ਸਲਾਹ ਕਰ ਸਕਦੇ ਹੋ WhatsApp 'ਤੇ। ਕਈ ਵਾਰ ਮੇਰੇ ਨਾਲ ਨਹੀਂ ਗੱਲ ਹੁੰਦੀ, ਮੈਥੋਂ ਵੀ ਨਹੀਂ ਮਿਸ ਮਿਸ ਹੋ ਜਾਂਦੇ ਆ ਸਵਾਲਾਂ ਦੇ ਜਵਾਬ। ਤੁਹਾਡੇ ਨੇੜੇ ਆਪਣਾ ਗਗਨ ਚਹਿਲ, ਹੋਰ ਬਹੁਤ ਸਾਰੇ ਹੈਗੇ ਸਾਡੇ ਬੰਦੇ। ਸੀ ਬੀ ਸੀ ਚੈੱਕ ਕਰਾਓ ਵੀ ਖੂਨ ਦੇ ਵਿੱਚ ਵਾਕਈ ਇਨਫੈਕਸ਼ਨ ਤਾਂ ਨਹੀਂ ਹੋ ਗਈ ਹੈ। ਜੇ ਖੂਨ 'ਚ ਇਨਫੈਕਸ਼ਨ ਹੋ ਗਈ ਹੈ ਜਾਂ ਖੂਨ ਘਟ ਗਿਆ ਤਾਂ ਉਹਦਾ ਇਲਾਜ ਕਰਾਓ, ਦਵਾਈ ਭਰਾਉਣਾ ਨਹੀਂ ਹੱਲ ਹੈਗਾ। ਪਸ਼ੂ ਦੀ ਖੁਰਾਕ ਸਹੀ ਕਰੋ, ਕਿਉਂਕਿ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਘਟ ਰਹੀ ਹੈ ਪਸ਼ੂ ਦੀ। ਇਹੋ ਜਿਹੇ ਪਸ਼ੂ ਨੂੰ ਹਲਦੀ ਜਿਹੜੀ ਹੈਗੀ ਸਾਡੀ ਦੇਸੀ ਹਲਦੀ, ਨੈਚੁਰਲ ਕੁਦਰਤੀ ਐਂਟੀਬਾਇਓਟਿਕ ਹੈ, ਇੱਕ ਚਮਚਾ ਰੋਜ਼ ਦਾ ਦੇਣਾ ਸ਼ੁਰੂ ਕਰੋ। ਕਰਨਾ ਪੈਣਾ, ਹੋਰ ਕੋਈ ਹੱਲ ਨਹੀਂ ਹੈਗਾ। ਬਾਕੀ ਦੇਖੋ ਜੀ, ਸਮੱਸਿਆਵਾਂ ਬਹੁਤ ਨੇ, ਸਵਾਲ ਬਹੁਤ ਨੇ। ਮੈਂ ਤੁਹਾਨੂੰ ਅਖੀਰ 'ਤੇ ਇਹੀ ਕਹੂੰਗਾ ਵੀ YouTube channel ਨਾ ਕੋਈ ਪੈਸੇ ਕਮਾਉਣ ਵਾਸਤੇ ਨਹੀਂ ਬਣਾਇਆ, ਤੁਹਾਡੇ ਵਾਸਤੇ ਬਣਾਇਆ। ਬਾਬੇ ਨਾਨਕ ਦੀ ਸੱਚੀ ਸੁੱਚੀ ਸੋਚ 'ਤੇ ਮੈਂ ਅੱਜ ਕਹਿਣਾ ਠੋਕ ਕੇ ਪਹਿਰਾ ਦੇਈਦਾ ਜੀ, ਨਾ ਕਿਸੇ ਕੰਪਨੀ ਦਾ ਪ੍ਰਚਾਰ ਕੀਤਾ, ਨਾ ਕਿਸੇ ਦਾ ਕਰਨਾ ਜੀ। ਮੇਰਾ ਜਦੋਂ ਮਰਜ਼ੀ ਖੋਲ੍ਹ ਕੇ ਦੇਖ ਲਓ, ਸਾਢੇ ਤਿੰਨ ਸੌ ਚਾਰ ਸੌ ਵੀਡੀਓ ਹੋ ਗਈ ਹੈ, ਤੁਹਾਡੇ ਵਾਸਤੇ ਬਣਾਈ ਹੈ। ਬਹੁਤ ਸਾਰੇ ਲੋਕ ਸਵਾਲ ਚੱਕਦੇ ਆ, ਕੋਈ ਗੱਲ ਨਹੀਂ, ਸਵਾਲ ਚੱਕਣ ਵਾਲੇ ਵੀ ਚਾਹੀਦੇ ਆ, ਕੋਈ ਗੱਲ ਨਹੀਂ, ਜੀ ਆਇਆਂ ਨੂੰ ਉਹਨਾਂ ਦਾ ਵੀ। ਪਰ ਮੈਂ ਚਾਹੁੰਦਾ ਵੀ ਜੋ ਮੈਂ ਦੱਸਿਆ ਉਹਨੂੰ ਲਾਗੂ ਕਰੋ, ਉਹ 'ਤੇ ਅਮਲ ਕਰੋ। ਤੁਹਾਨੂੰ ਨਹੀਂ ਫਾਇਦਾ ਹੁੰਦਾ ਜੀ, ਹਾਂ ਤੁਸੀਂ ਮੈਨੂੰ ਜ਼ਰੂਰ, ਤੁਹਾਡਾ ਪੂਰਾ ਹੱਕ ਹੈ ਮੈਨੂੰ ਪੁੱਛਣ ਦਾ ਵੀ ਜੀ ਤੁਹਾਡੀ ਗੱਲ ਮੰਨੀ ਸੀ ਪਰ ਸਾਨੂੰ ਫਾਇਦਾ ਨਹੀਂ ਹੋਇਆ। ਖੁਰਾਕੀ ਮਸਲੇ ਜੀ ਖੁਰਾਕ ਨਾਲ ਹੱਲ ਹੋਣੇ ਆ, ਨਾ ਦਵਾਈਆਂ ਨਾਲ ਹੱਲ ਹੋਏ ਆ, ਨਾ ਦਵਾਈਆਂ ਨਾਲ ਹੱਲ ਹੋਣੇ। ਠੀਕ ਹੈ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।